ਤੇ ਦਬੁਰਜੀ ਵਾਲਾ ਦੀਪ ਸ਼ਾਇਦ ਆਸਟ੍ਰੇਲੀਆ ਤੋਂ ਬਾਅਦ ਫਿਰ ਪੰਜਾਬ ਆ ਗਿਆ, ਕਿਉਂਕਿ ਉਹਨੇ ਕੈਨੇਡਾ ਵੀ ਜਾਣਾ, ਉਧਰ ਵੀ ਕਮਾਲਾਂ ਕਰਨੀਆਂ। ਸੋ ਉੱਥੇ ਵੀ ਜੋ ਹੈ ਖੇਡ। ਬੱਗਿਆਂ ਵਾਲੇ ਦੁੱਲੇ ਬਾਰੇ ਦੁਨੀਆ ਪੁੱਛਦੀ ਆ ਵੀ ਕਦੋਂ ਖੇਡਣਾ, ਕਿਹੜੇ ਮੇਲੇ ਤੇ ਖੇਡਣਾ ਮਿੱਤਰੋ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਜੋ ਹੈ ਕਿਹੜੇ ਕਿਹੜੇ ਮੇਲੇ ਆ ਮਿੱਤਰੋ। ਜਿੱਦਾਂ ਜੋ ਹੈ ਕੈਨੇਡਾ ਦਾ ਮੇਲਾ ਲੰਘਿਆ, ਉਸ ਮੇਲੇ ਤੇ ਸਿਰਾ ਹੋ ਗਿਆ। ਆਉਣ ਵਾਲੇ ਦਿਨਾਂ 'ਚ ਫਿਰ ਹੋਊਗਾ ਕੈਨੇਡਾ ਕੱਪ, ਉਦੋਂ ਵੀ ਸਿਰਾ ਲੱਗੂਗੀ। ਪਰ ਅੱਜ ਦੇ ਟੂਰਨਾਮੈਂਟ ਦੱਸਦਾ, ਉਸ ਤੋਂ ਪਹਿਲਾਂ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ ਮਿੱਤਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਅੱਜ ਦੇ ਦਿਨ ਦਾ ਪਹਿਲਾ ਸ਼ੋਅ ਮੈਚ ਮਾਵਾ ਅੰਮ੍ਰਿਤਸਰ ਇਲਾਕੇ 'ਚ ਮਿੱਤਰੋ, ਵੱਡਾ ਸ਼ੋਅ ਮੈਚ ਆ ਅੱਜ। ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਦੀ ਟੀਮ ਤੇ ਦੂਜੇ ਪਾਸੇ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਆ। ਸੋ ਇਹ ਅੱਜ ਮਿੱਤਰੋ ਟੌਪ ਦਾ ਸ਼ੋਅ ਮੈਚ, ਟੌਪ ਦੇ ਪਲੇਅਰਾਂ ਨਾਲ ਪ੍ਰੀਤ ਲੱਧੂ ਵਾਲਾ ਜੋ ਹੈ ਇੱਥੇ ਮਿੱਤਰੋ ਖੇਡੂਗਾ। ਏਅਰ 'ਚ ਜੋ ਹੈ ਸੁਖਮਨ ਬਿਆਸਪੁਰੀਆ, ਸੋਲਾਂ ਵਾਲਾ ਗੁਰਲਾਲ ਹੋ ਗਿਆ, ਯੂਰਪ 'ਚ ਜਾਣਾ ਵੈਸੇ ਇਹਨਾਂ ਨੇ ਮਿੱਤਰੋ। ਸੋ ਪਰ ਵਧੀਆ ਮੇਲਾ ਜੋ ਹੈ ਅੱਜ, ਵਧੀਆ ਸ਼ੋਅ ਮੈਚ ਤੁਹਾਨੂੰ ਇਹ ਦੇਖਣ ਨੂੰ ਮਿਲਣਾ। ਜੱਗਾ ਭੂਸਿਆਂ ਵਾਲਾ, ਮਨਜੀਤ ਨਵਾਂ ਪਿੰਡ, ਹੈਪੀ ਸਬਰਾ ਹੁਣੀ ਜੋ ਹੈ ਮਿੱਤਰੋ ਟੌਪ ਦੇ ਪਲੇਅਰ ਜੋ ਹੈ ਪ੍ਰੀਤ ਲੱਧੂ ਵਾਲੇ ਦੀ ਟੀਮ ਟੌਪ ਦੀ ਤੇ ਘੁਮਾਣ ਦੀ ਵੀ ਸਿਰੇ ਦੀ ਟੀਮ ਖੇਡੂਗੀ ਮਿੱਤਰੋ। ਅੱਗੇ ਜੋ ਹੈ ਅੱਜ ਵੱਡਾ ਸ਼ੋਅ ਮੈਚ ਕੰਦੋਵਾਲੀ ਅੰਮ੍ਰਿਤਸਰ ਇਲਾਕੇ 'ਚ, ਇੱਥੇ ਵੀ ਮਿੱਤਰੋ ਅੱਜ ਵੱਡਾ ਸ਼ੋਅ ਮੈਚ ਆ। ਬਾਬਾ ਬਿਧੀ ਚੰਦ ਜੀ ਸਪੋਰਟਸ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਤੇ ਬਾਬਾ ਬੁੱਢਾ ਜੀ ਕਬੱਡੀ ਕਲੱਬ ਮਿੱਤਰੋ ਰਮਦਾਸ ਦੀ ਟੀਮ ਆ। ਗੋਪੀ ਦੀ ਟੀਮ ਟੌਪ ਦੀ ਆ, ਏਕਮ ਨਾਲ ਆ ਸੁਖਮਨ ਪੰਘਾਲੇ ਵਾਲਾ, ਵੱਡੀ ਟੀਮ ਇਹਨਾਂ ਦੀ ਆਉਣੀ ਆ ਮਿੱਤਰੋ। ਤੇ ਰਮਦਾਸ ਯੂ ਐਸ ਏ 'ਚ ਵੀ ਕੁਲਦੀਪ ਸ਼ਿਕਾਰਾਂ ਵਾਲਾ ਹੋ ਗਿਆ ਤੇ ਦਬੁਰਜੀ ਵਾਲਾ ਦੀਪ ਸ਼ਾਇਦ ਆਸਟ੍ਰੇਲੀਆ ਤੋਂ ਬਾਅਦ ਫਿਰ ਪੰਜਾਬ ਆ ਗਿਆ, ਕਿਉਂਕਿ ਉਹਨੇ ਕੈਨੇਡਾ ਵੀ ਜਾਣਾ, ਉਧਰ ਵੀ ਕਮਾਲਾਂ ਕਰਨੀਆਂ। ਸੋ ਉੱਥੇ ਵੀ ਜੋ ਹੈ ਖੇਡੂਗਾ। ਬਾਕੀ ਇਹ ਵੀ ਤਕੜਾ ਸ਼ੋਅ ਮੈਚ ਆ, ਇਹ ਵੀ live ਪੰਜਾਬ ਸੱਤ ਟੀਵੀ ਤੇ ਮਿੱਤਰੋ ਸ਼ਾਮ ਨੂੰ ਚੱਲਣਾ live. ਗੋਪੀ ਦੀ ਟੀਮ ਦੇ ਪੜਾਕੇ ਮਿੱਤਰੋ, ਰਮਦਾਸ ਦੀ ਟੀਮ ਨਾਲ ਤਕੜਾ ਮੈਚ ਲੱਗੂਗਾ। ਬਾਕੀ ਤੁਹਾਨੂੰ ਇਹ ਜੋ ਹੈ ਅਪਡੇਟ ਦੇਣੀ ਸੀ ਅੱਜ ਦੇ ਟੂਰਨਾਮੈਂਟਾਂ ਬਾਰੇ, ਮੈਂ ਕੁਝ ਗਲਤ ਬੋਲ ਗਿਆ ਹੋਇਆ ਮਾਫੀ ਚਾਹਣਾ। ਬੱਗਿਆਂ ਵਾਲੇ ਦੁੱਲੇ ਬਾਰੇ ਦੁਨੀਆ ਪੁੱਛਦੀ ਆ ਵੀ ਕਦੋਂ ਖੇਡਣਾ, ਕਿਹੜੇ ਮੇਲੇ ਤੇ ਖੇਡਣਾ ਮਿੱਤਰੋ। ਉਹ ਜੋ ਹੈ ਘੁੰਮਦਾ ਫਿਰ ਰਿਹਾ ਨਾਲ ਭੂਰੀ ਛੰਨਾ ਵਾਲਾ ਮਿੱਤਰੋ। ਸੋ ਉਹ ਵੀ ਜੋ ਹੈ ਸ਼ਿਮਲੇ ਲਈ ਗਿਆ ਬਾਈ, ਨਹੀਂ ਖੇਡ ਰਿਹਾ ਨਾ ਅਜੇ ਮੈਚ। ਛੰਨਾ ਵਾਲਾ ਭੂਰੀ ਵੀ ਜਲਦੀ ਖੇਡੂਗਾ ਮਿੱਤਰੋ। ਤੇ ਦੁੱਲੇ ਨੇ ਖੇਡਣਾ ਯੂ ਐਸ ਏ ਦੇ ਮੈਚ ਜਦੋਂ ਚੱਲਣਗੇ ਉਹ ਜਾਊਗਾ, ਤਾਂ ਕਰਕੇ ਹਜੇ ਪੰਜਾਬ 'ਚ ਹੀ ਆ ਉਹ ਦੋਨੇ ਝੋਟੇ ਮਿੱਤਰੋ ਜੋ ਆ ਘੁੰਮਦੇ ਘੁੰਮ ਫਿਰ ਰਹੇ ਆ। ਜ਼ਿੰਦਗੀ 'ਚ ਇਹ ਵੀ ਚੀਜ਼ ਚਾਹੀਦੀ ਆ, ਸੋ ਤਾਂ ਕਰਕੇ ਵੀ ਟਾਈਮ ਸਪੈਂਡ ਕਰ ਰਹੇ ਆ ਆਪਣੇ ਪਰਿਵਾਰ ਨਾਲ, ਆਪਦੇ ਯਾਰਾਂ ਬੇਲੀਆਂ ਨਾਲ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਨਵੀਂ ਅਪਡੇਟ ਲੈ ਕੇ ਮਿਲਦੇ ਆ, ਧੰਨਵਾਦ।